ਸਤਿ ਸ੍ਰੀ ਅਕਾਲ ਜੀ। ਅੱਜ ਜੀ ਅੱਜ ਜਾਂਦੇ ਜਾਂਦੇ ਵੀਰ ਮੇਰਾ ਸਿਕੰਦਰ ਸੀਗਾ, ਕਹਿੰਦਾ ਵੀ ਤੂੰ ਮੈਨੂੰ ਮਿਲ ਕੇ ਜਾਈ, ਤੇ ਆਪਾਂ ਮਿਲਣ ਆਏ ਤੇ ਨਾਲ ਮਿਲ ਗਿਆ ਆਪਣਾ ਤਾਊ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਾਂਜੀ। ਅੱਛਾ।
ਇੱਥੇ ਪਿੰਡ 'ਚ ਤਾਊ ਕਹਿੰਦੇ, ਇਲਾਕੇ 'ਚ ਤਾਊ ਕਹਿੰਦੇ, ਪਰ ਤਾਊ ਜੀ ਕਹਿੰਦੇ ਨੇ ਵੀ ਮੈਨੂੰ ਤਾਊ ਨਾ ਕਹੋ, ਮੈਂ ਤਾਊ ਬਹੁਤ ਸੁਣ ਸੁਣ ਕੇ ਅੱਕ ਗਿਆ, ਤੇ ਕੋਈ ਹੋਰ ਲਫ਼ਜ਼ ਬੋਲੋ।
ਹਾਂ।
ਮੈਂ ਕਹੂੰਗਾ ਤੁਹਾਨੂੰ ਅੰਕਲ ਜੀ ਕਹੂੰਗਾ ਜੀ।
ਹਾਂਜੀ। अंक अंकल जी बहुत बढ़िया है।
ਅੰਕਲ ਜੀ ਕਿਵੇਂ ਲੱਗੂਗਾ ਜੀ ਤੁਹਾਨੂੰ ਜੀ? ਅੱਛਾ ਜੀ,
अंकल जी बोलने में सारे सारा कुछ आ जाता है।
ਸਾਰਾ ਕੁਝ ਵਿੱਚ ਹੀ ਆ ਜਾਂਦਾ। ਹਾਂਜੀ,
अब आपको मैं हिंदी में बताऊं या पंजाबी में बताऊं?
ਪੰਜਾਬੀ ਬੁਲਾ ਦਿਓ, ਹਿੰਦੀ ਬੋਲਦੇ ਜੋ।
ਆਪਾਂ ਪੰਜਾਬੀ ਵਿੱਚ ਜਿਵੇਂ ਕਹਿ ਦਿੰਨੇ ਆ ਚਾਚਾ ਕਹਿ ਦਿੰਨੇ ਆ, ਚਾਚਾ ਜਿਹੜਾ ਹੁੰਦਾ ਹੈ ਤੇ ਉਹਦਾ ਭਰਾ ਛੋਟਾ ਹੁੰਦਾ ਹੈ, ਉਹ ਚਾਚਾ ਹੋ ਗਿਆ।
ਹਾਂਜੀ, ਠੀਕ ਆ ਜੀ। ਹਾਂਜੀ, ਬਿਲਕੁਲ ਜੀ, ਉਹ ਚਾਚਾ ਹੋ ਗਿਆ।
ਹੁਣ ਚਾਚਾ ਜਿਵੇਂ ਇੱਕ ਚਾਚਾ ਕਹਿ ਦਿੱਤਾ ਤੇ ਉਸ ਤਰ੍ਹਾਂ ਕਹਿ ਦੇਣਾ ਬਈ ਸੌ ਦਵਾਈਆਂ ਤੇ ਇੱਕ ਘਿਓ, ਵੀ ਸੌ ਚਾਚੇ ਤੇ ਇੱਕ ਪਿਓ।
ਹਾਂਜੀ, ਇੱਕ ਪਿਓ, ਠੀਕ ਹੈ।
ਚਾਚਾ ਕਿਸੇ ਨੂੰ ਕਹਿ ਦਿਓ ਭਾਵੇਂ, ਪਰ ਲੇਕਿਨ ਜਿਹੜਾ ਪਿਓ ਹੁੰਦਾ ਉਹ ਪਿਓ ਹੁੰਦਾ।
ਹਾਂਜੀ, ਠੀਕ ਆ ਜੀ।
ਦਵਾਈਆਂ ਕਿੰਨੀਆਂ ਹੋਣ ਭਾਵੇਂ, ਪਰ ਜਿਹੜਾ ਘਿਓ ਹੁੰਦਾ ਉਹ ਘਿਓ ਹੁੰਦਾ।
ਹਾਂਜੀ, ਠੀਕ ਆ ਜੀ।
ਮੇਰਾ ਕਹਿਣ ਦਾ ਭਾਵ ਇਹ ਸੀ ਵੀ ਚਾਚਾ ਜਿਸ ਤਰ੍ਹਾਂ ਵੀ ਮਾਮੇ ਨੂੰ ਚਾਚਾ, ਅੰਕਲ, ਅੰਕਲ ਜਿਸ ਤਰ੍ਹਾਂ ਅੰਕਲ ਕਹਿੰਦੇ ਆ, ਅੰਕਲ ਮਾਮੇ ਨੂੰ ਅੰਕਲ ਕਹਿ ਦਿਓ, ਫੁੱਫੜ ਨੂੰ ਕਹਿ ਦਿਓ, ਮਾਸੜ ਨੂੰ ਕਹਿ ਦਿਓ, ਚਾਚਾ ਜਿਹੜਾ ਲੱਗਦਾ ਲੱਗਦਾ।
ਅੰਕਲ ਕਹਿੰਦੇ ਨੇ ਅੰਕਲ। ਹਾਂਜੀ ਹਾਂਜੀ,
ਆਪ ਅਜਨਬੀ ਬੰਦੇ ਨੂੰ ਵੀ ਕਹਿ ਸਕਦੇ ਹੋ, ਸੁਣਾ ਚਾਚਾ ਕੀ ਹਾਲ ਹੈ, ਕੀ ਅੰਕਲ ਕੀ ਹਾਲ ਹੈ, ਕੀ ਹਾਲ ਹੈ।
ਅੰਕਲ ਕੀ ਹਾਲ ਆ? ਹਾਂ, ਹਾਂਜੀ,
ਤੇ ਉਹ ਮਤਲਬ ਅੰਕਲ ਦੇ ਵਿੱਚ ਸਾਰਾ ਕੁਝ ਹੀ ਟਕਿਆ ਜਾਂਦਾ ਹੈ, ਸਾਰਾ ਹੀ ਆ ਜਾਂਦਾ।
ਸਾਰਾ ਕੁਝ ਵਿੱਚ ਮਿਕਸ ਹੋ ਜਾਂਦਾ।
ਜਿਵੇਂ ਆਪਾਂ ਕਹਿ ਦੇਣਾ ਵੀ ਹਾਥੀ ਦੀ ਵੱਡੀ ਸਾਰੀ ਪੈੜ ਹੁੰਦੀ ਹੈ, ਉਹਦੇ ਥੱਲੇ ਸਾਰੀ ਪੈੜਾਂ ਹੀ ਆ ਜਾਂਦੀਆਂ, ਤੇ ਉਹ ਮਤਲਬ ਸਾਰਾ ਟਕਿਆ ਜਾਂਦਾ ਸਿਸਟਮ।
ਹਾਂਜੀ, ਆ ਜਾਂਦੀਆਂ ਨੇ, ਪੈ ਜਾਂਦੀਆਂ। ਹਾਂਜੀ, ਬਿਲਕੁਲ ਜੀ।
ਤੇ ਉਹ ਦੂਜਾ ਫੇਰ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਜਦੋਂ ਚਾਚਾ ਕਹਿ ਦਿੱਤਾ ਤੇ ਸਾਰਾ ਕੁਝ ਵੀ ਆ ਗਿਆ।
ਆ ਗਿਆ ਜੀ, ਆ ਗਿਆ।
ਹੁਣ ਤੁਸੀਂ ਦੱਸੋ ਵੀ ਅੱਗੇ ਕੀ ਮਤਲਬ ਮੈਂ ਤੁਹਾਨੂੰ ਕੋਈ।
ਚਾਚਾ ਜੀ ਤੁਹਾਡੇ ਕੋਲ ਚਾਹ ਵੀ, ਅੰਕਲ ਜੀ, ਅੰਕਲ ਜੀ ਤੁਹਾਡੇ ਕੋਲ ਚਾਹ ਵੀ ਪੀਵਾਂਗੇ ਤੇ ਆਹ ਘੜੇ ਵਾਲਾ ਪਾਣੀ ਵੀ ਪੀਵਾਂਗੇ।
ਹਾਂਜੀ ਹਾਂਜੀ, ਹਾਂ, ਸਭ ਕੁਝ ਠੀਕ ਹੈ ਜੀ।
ਤੇ ਮੈਂ ਤੁਹਾਡੇ ਕੋਲੇ, ਵੀਰ ਮੈਨੂੰ ਕਹਿੰਦਾ ਕਹਿੰਦਾ ਇਹ ਬਹੁਤ ਵਧੀਆ ਗੱਲਾਂ, ਨੌਲੇਜ ਬਹੁਤ ਰੱਖਦੇ ਨੇ, ਪੜ੍ਹੇ ਲਿਖੇ ਬੇਸ਼ੱਕ ਘੱਟ ਨੇ ਤੇ ਨੌਲੇਜ ਇੰਨੀ ਕੁ ਜ਼ਿਆਦਾ ਹੈ ਇਹ, ਤੇ ਪੰਜਾਬੀ ਬਾਰੇ ਪੁੱਛ ਲਓ, ਰਾਜਸਥਾਨ ਬਾਰੇ, ਹਰਿਆਣੇ ਬਾਰੇ, ਜਿਹੜੀ ਮਰਜ਼ੀ ਪੁੱਛ ਲਓ, ਇਹ ਬੋਲੀਆਂ ਤੱਕ ਵੀ ਜਾਣਦੇ ਨੇ।
ਦੇਖੋ ਜੀ, ਪੜ੍ਹਨ ਦਾ ਮਤਲਬ ਇਸ ਤਰ੍ਹਾਂ ਹੁੰਦਾ ਹੈ, ਪੜ੍ਹਨ ਨੂੰ ਤਾਂ ਲੋਕ ਜਾਨਵਰਾਂ ਨੂੰ ਵੀ ਪੜ੍ਹਾ ਲੈਂਦੇ ਆ, ਜਾਨਵਰ ਵੀ ਪੜ੍ਹ ਕੇ ਉਹ ਸਿੱਖਿਅਤ ਹੋ ਜਾਂਦੇ ਆ।
ਹਾਂਜੀ ਹਾਂਜੀ, ਠੀਕ ਆ ਜੀ। ਹਾਂਜੀ, ਹਾਂ, ਠੀਕ ਆ ਜੀ।
ਪੜ੍ਹ ਕੇ ਤੇ ਜਿਹੜਾ ਕੱਢਣਾ ਹੈ, ਕੱਢਣਾ ਹੈ, ਉਹ ਇੱਕ ਬੜੀ ਵੱਡੀ ਗੱਲ ਹੁੰਦੀ ਹੈ।
ਕੱਢਣਾ ਹੈ, ਹਾਂ, ਹਾਂਜੀ, ਬਹੁਤ ਵੱਡੀ ਗੱਲ ਹੈ ਜੀ।
ਕੋਈ ਜ਼ਰੂਰੀ ਨਹੀਂ ਵੀ ਬੀਏ ਐਮਏ ਪਾਸ ਵਾਲਾ ਬੰਦਾ ਪੜ੍ਹ ਕੇ ਸਭ ਕੁਝ ਕਰ ਸਕਦਾ ਹੈ।
ਬਿਲਕੁਲ ਜੀ।
ਨਹੀਂ, ਜਿਹੜਾ ਭਾਈ ਮੈਟ੍ਰਿਕ ਹੈ ਜਾਂ ਅੰਡਰ ਮੈਟ੍ਰਿਕ ਹੈ ਜਾਂ ਅੰਡਰ ਮਿਡਲ ਹੈ, ਉਹ ਵੀ ਬੰਦਾ ਪੜ੍ਹ ਕੇ ਤੇ ਜੇ ਕੱਢ ਜਾਵੇ ਤਾਂ ਉਹ ਵਕੀਲਾਂ ਦਾ ਮੁਕਾਬਲਾ ਕਰ ਸਕਦਾ ਹੈ।
ਹਾਂਜੀ, ਹਾਂ, ਜਾਣੀ ਕਹਿਣ ਦਾ ਮਤਲਬ ਵੀ ਪੜ੍ਹ ਕੇ ਸਿਰਫ ਕਿਤਾਬਾਂ ਹੀ ਲੱਦਣ ਵਾਲਾ ਕੰਮ ਨਹੀਂ, ਤੇ ਆਪਾਂ ਪੜ੍ਹਨਾ ਵੀ ਜ਼ਰੂਰੀ ਆ।
ਪਰ ਪੜ੍ਹਨਾ ਜ਼ਰੂਰੀ ਹੈ ਤੁਹਾਨੂੰ।
ਹਾਂਜੀ,
ਪੜ੍ਹਨਾ ਸਿਰਫ ਇੱਕ ਜੀਵਨ ਸ਼ੈਲੀ ਨੂੰ ਉੱਚਾ ਕਰਨਾ ਹੈ, ਠੀਕ ਹੈ।
ਠੀਕ ਆ ਵੀ ਮੇਰੇ ਕੋਲ ਡਿਗਰੀਆਂ ਨੇ।
ਅੱਜ ਕੱਲ੍ਹ ਦੇਖੋ, ਡਿਗਰੀਆਂ ਕਰਕੇ ਆਪਾਂ ਕਹਿੰਦੇ ਵੀ ਇੱਕ ਵਧੀਆ ਪੋਸਟ ਤੇ ਜਾਵਾਂ ਜਾਂ ਕਿਤੇ, ਉਹਦੇ ਵਾਸਤੇ ਇੱਕ ਐਕਸਪੀਰੀਅੰਸ ਵੀ ਜ਼ਰੂਰੀ ਹੈ।
ਬਿਲਕੁਲ ਚਾਹੀਦਾ
ਮੰਨ
ਉਹਨੂੰ ਕਹਿ ਸਕਦੇ ਆਪਾਂ ਕੱਢਣਾ
ਪੜ੍ਹਨਾ।
ਮੰਨ ਲਓ ਮੈਂ ਇੱਕ ਛੋਟਾ ਜਿਹਾ ਛੋਟਾ ਜਿਹਾ ਉਦਾਹਰਨ ਦੇਣਾ,
ਜਾਂ ਵਿਕਸਿਤ।
ਹਾਂਜੀ,
ਜਿਸ ਤਰ੍ਹਾਂ ਅਸੀਂ ਪਸ਼ੂ ਦਾ ਦੁੱਧ ਕੱਢਦੇ ਹਾਂ, ਦੁੱਧ ਕੱਢਦੇ ਹਾਂ ਸਾਰੀ ਘਿਓ ਨਹੀਂ ਆ ਜਾਂਦਾ।
ਠੀਕ ਆ ਜੀ। ਨਹੀਂ ਆ ਜਾਂਦਾ।
ਘਿਓ ਕੱਢਣ ਵਾਸਤੇ ਉਸ ਨੂੰ ਬਹੁਤ ਕੁਝ ਕੱਢਣਾ ਪੈਂਦਾ।
ਹਾਂ,
ਆਪਾਂ ਜਿਵੇਂ ਪੁਰਾਣੀ ਬਜ਼ੁਰਗਾਂ ਆਪਣੀ ਮਾਤਾ ਭੈਣਾਂ ਕਹਿ ਦਿੰਦੇ ਸੀ, ਭਾਈ ਕਾੜਨੀ ਚ ਦੁੱਧ ਕੱਢ ਗਿਆ ਕਿ ਨਹੀਂ?
ਹਾਂਜੀ, ਕੱਢ ਗਿਆ, ਹਾਂ ਠੀਕ ਆ।
ਦੁੱਧ ਕੱਢ ਜਾਂਦਾ ਸੀ, ਉਹ ਸਮਝੋ ਵੀ ਉਹ ਕੜਿਆ ਹੋਇਆ ਹੈ।
ਕੜਿਆ ਵਾ।
ਉਹ ਦੁੱਧ ਕੱਢਣ ਤੋਂ ਬਾਅਦ ਫਿਰ ਦੁੱਧ ਨੂੰ ਕਾੜਨਾ ਪੈਂਦਾ ਸੀ, ਕਾੜ ਕੇ ਫਿਰ ਉਹਨੂੰ ਜਾਗ ਲਾਉਣਾ ਪੈਂਦਾ, ਜਾਗ ਕਰਕੇ ਫਿਰ ਤੜਕੇ ਚਾਟੀ ਜੇ ਪਾ ਕੇ, ਮਧਾਣੀ ਪਾ ਕੇ, ਫਿਰ ਘਿਓ ਕੱਢ ਕੇ, ਘਿਓ ਨੂੰ ਫੇਰ ਤਪਾ ਕੇ ਦੂਜੀ ਵਾਰੀ ਮੱਖਣ ਮੱਖਣ ਨੂੰ ਤਪਾ ਕੇ ਕਰਕੇ ਫਿਰ ਉਹਦਾ ਜਿਹੜਾ ਘਿਓ ਨਿਕਲਦਾ ਸੀ, ਉਸ ਦੀ ਕੁਦਰਤ ਨਾਲ ਜੋਤ ਲੱਗਦੀ ਹੈ, ਘਿਓ ਬਣਦਾ ਸੀ, ਫਿਰ ਉਸ ਦੀ ਜੋਤ ਲੱਗਦੀ ਹੈ, ਸਿੱਧੀ ਦੁੱਧ ਦੁੱਧ ਦੀ ਜੋਤ ਨਹੀਂ ਲੱਗਦੀ।
ਮੱਖਣ ਕੱਢ ਕੇ ਫੇਰ ਉਹਨੂੰ ਹਾਂਜੀ, ਫੇਰ ਘਿਓ ਬਣਦਾ ਸੀਗਾ। ਹਾਂ, ਅੱਜ ਕੱਲ੍ਹ ਜਵਾਕਾਂ ਨੂੰ ਨਹੀਂ ਪਤਾ ਵੀ ਘਿਓ ਬਣਦਾ ਕਿਵੇਂ ਆ।
ਘਿਓ ਬਣਦਾ ਕਿਵੇਂ ਹੈ?
ਹਾਂ, ਉਹ ਤਾਂ ਸਮਝ।
ਤਾਂ ਮੈਂ ਕਹਿੰਦਾ ਵੀ ਜੋ ਪੜ੍ਹਨਾ ਜਿਤਨਾ ਸ਼ਿਕਸ਼ਿਤ ਜ਼ਰੂਰੀ ਹੈ, ਤਾਂ ਸ਼ਿਕਸ਼ਿਤ ਸੇ ਜ਼ਿਆਦਾ ਵਿਕਸਿਤ ਹੋਣਾ ਵੀ ਜ਼ਰੂਰੀ ਹੈ।
ਹਾਂਜੀ, ਜ਼ਰੂਰੀ ਆ, ਜ਼ਰੂਰੀ ਹੈ ਬਿਲਕੁਲ।
ਜੇ ਤੁਸੀਂ ਪੜ੍ਹ ਲਏ ਤੇ ਪੜ੍ਹੇ ਤਾਂ ਕੋਈ ਬਾਤ ਨਹੀਂ ਹੈ, ਪੜ੍ਹ ਕੇ ਕੱਢਣਾ ਬਹੁਤ ਜ਼ਰੂਰੀ ਹੈ।
ਹੂੰ, ਬਸ ਬਿਲਕੁਲ ਬਿਲਕੁਲ, ਬਹੁਤ ਜ਼ਰੂਰੀ ਆ।
ਮੇਰਾ ਕਹਿਣ ਦਾ ਭਾਵ ਹੈ ਜੀ, ਪੜ੍ਹ ਕੇ ਬਹੁਤ ਜ਼ਰੂਰੀ ਹੈ।
ਹੂੰ, ਹਾਂਜੀ,
ਤੇ ਹੁਣ ਤੁਸੀਂ ਤੁਹਾਨੂੰ ਮੈਂ ਇੱਕ ਛੋਟੀ ਜਿਹੀ ਹੋਰ ਗੱਲ ਪੜ੍ਹਨ ਦੇ ਬਾਰੇ ਦੱਸਦਾ। ਆਪਣੇ ਜਰਮਨੀ ਦੇ ਵਿੱਚ ਇੱਕ ਹਿਟਲਰ ਬਾਦਸ਼ਾਹ ਹੋਇਆ ਸੀ, ਹਿਟਲਰ।
ਹੋਏ, ਹਾਂਜੀ, ਹੋਇਆ ਸੀਗਾ।
ਸਭ ਤੋਂ ਪਹਿਲੇ ਜਾਨਵਰਾਂ ਨੂੰ ਉਸਨੇ ਮਤਲਬ ਖੋਜ ਕੀਤੀ ਪੜ੍ਹਾਈ ਦੀ। ਅਜੇ ਤੱਕ, ਹਾਂ, ਅਜੇ ਤੱਕ ਉਹਦੇ ਬੁਆਏ ਮਤਲਬ ਸਕੂਲ ਹੈਗੇ, ਡੋਗੀ ਡੋਗੀ ਸਕੂਲ ਅਜੇ ਵੀ ਉਹਦੇ ਉੱਥੇ ਹੈਗੇ ਆ।
ਹਿਟਲਰ ਨੇ। ਡੋਗੀ ਕੁੱਤੇ। ਓਕੇ ਜੀ।
ਹਾਂ, ਡੋਗੀਆਂ ਨੂੰ ਮਤਲਬ ਇੰਨਾ ਸਿੱਖਿਅਤ ਕਰ ਦਿੱਤਾ ਸੀਗਾ, ਜਿਹੜੇ ਹੁਣ ਸਾਡੇ ਲੋਕ ਕੁੱਤੇ ਜਾਂ ਲਈ ਫਿਰਦੇ ਆ ਜਾਂ ਸੁਰਮਾ ਉਹਦੇ ਚੋਰਾਂ ਵਾਸਤੇ, ਹੋਰਾਂ ਵਾਸਤੇ, ਉਹ ਸਭ ਤੋਂ ਪਹਿਲਾਂ ਉਸ ਦੀ ਖੋਜ ਹੈ, ਉਹਨੇ ਉਹਨਾਂ ਨੂੰ ਪੜਾਇਆ
ਹਾਂਜੀ ਹਾਂਜੀ ਹਾਂਜੀ।
ਜਿਵੇਂ
ਡੋਗੀ ਨੂੰ।
ਹਿਟਲਰ ਦੀ।
ਫੌਜੀ ਫੌਜੀ ਚੱਕੀ ਫਿਰਦੇ ਨੇ ਕੁੱਤੇ ਜਾਂ ਪੁਲਿਸ ਵਾਲੇ ਕੁੱਤੇ ਚੱਕੀ ਫਿਰਦੇ।
ਫੌਜੀ ਜੋ ਸਿਸਟਮ ਬਣਾਇਆ, ਜੋ ਫੌਜੀ ਲਈ ਫਿਰਦੇ ਆ ਜਾਂ ਪੁਲਿਸ ਵਾਲੇ ਲਈ ਫਿਰਦੇ ਆ, ਸਭ ਤੋਂ ਪਹਿਲਾਂ ਕਾਢ ਹੈ ਜਰਮਨੀ ਦੇ ਵਿੱਚ ਜੋ ਹਿਟਲਰ ਬਾਦਸ਼ਾਹ ਦੀ, ਹਿਟਲਰ ਸੀ।
ਠੀਕ ਹੈ, ਹਿਟਲਰ ਦੀ, ਠੀਕ ਹੈ। ਹਾਂਜੀ,
ਉੱਨੀ ਸੌ ਛੱਤੀ ਤੋਂ ਲੈ ਕੇ ਉੱਨੀ ਸੌ ਪੰਤਾਲੀ ਦੇ ਵਿੱਚ ਜੰਗ ਚੱਲਿਆ ਸੀਗਾ, ਜਿਸ ਦੇ ਵਿੱਚ ਉਹ ਫਿਰ ਉਸਨੇ ਆਤਮ ਹੱਤਿਆ ਕਰ ਲਈ ਸੀ।
ਠੀਕ ਆ ਜੀ।
ਬਹੁਤ ਸੇ ਦੇਸ਼ਾਂ ਨਾਲ ਉਸਨੇ ਜੋ ਵੀ ਸੀਗਾ ਅਤਿਆਚਾਰ ਫੈਲਾ ਕੇ, ਤੇ ਉਹ ਫਿਰ ਉੱਥੇ ਪੂਰਾ ਨਹੀਂ ਆ ਸਕਿਆ।
ਹੂੰ,
ਸਭ ਤੋਂ ਪਹਿਲਾਂ ਜਰਮਨੀ ਦੀ ਕਾਢ ਹੈ ਜੋ ਜਾਨਵਰ ਕੋ शिक्षित ਕਰਨਾ ਹੈ।
ਹਾਂ, ਬਿਲਕੁਲ ਬਿਲਕੁਲ ਜੀ, ਹਾਂਜੀ।
हाँ, और बताओ आप।
ਤੁਸੀਂ ਮੈਨੂੰ ਆਪਣੇ ਪੰਜਾਬੀ ਨਾਲ ਜੁੜੀਆਂ ਕੁਛ ਬੋਲੀਆਂ, ਕੁਛ ਜਾਂ ਉਹਦਾ ਇਤਿਹਾਸ, ਉਹ ਕੁਛ ਸੁਣਾਓ ਜੀ।
ਅੱਛਾ, ਚਲੋ ਸੁਣਾ ਦਿੰਦੇ ਹਾਂ।
ਜਾਂ ਹਿੰਦੀ 'ਚ ਸੁਣਾ ਦੇ, ਹਿੰਦੀ ਸੁਣਾਓ।
ਕਾਫੀ ਗੱਲਾਂ ਇਸ ਤਰ੍ਹਾਂ ਹੈ ਵੀ ਹਰੇਕ ਚੀਜ਼ ਦਾ ਅਲੱਗ-ਅਲੱਗ ਮਹੱਤਵ ਹੁੰਦਾ ਹੈ, ਹਰੇਕ ਚੀਜ਼ ਦਾ ਅਲੱਗ-ਅਲੱਗ ਮਹੱਤਵ ਹੁੰਦਾ ਹੈ।
ਹਾਂਜੀ,
ਤੇ ਪਿੱਛੇ ਕੁਝ ਪੁਰਾਣੇ ਪੰਜਾਬੀ ਗਾਣੇ ਹੁੰਦੇ ਸੀਗੇ, ਜਿਸ ਤਰ੍ਹਾਂ ਨਰਿੰਦਰ ਬੀਬਾ ਸੀਗੀ, ਸੁਰਿੰਦਰ ਕੌਰ ਸੀ, ਉਹਨਾਂ ਦੇ ਗਾਣੇ ਸੀ, ਉਹਨਾਂ ਜਿਹੜੇ ਪਿੱਛੇ ਟੱਪਾ ਲੱਗਦਾ ਸੀਗਾ।
ਬਿਲਕੁਲ, ਹਾਂ, ਹਾਂਜੀ ਹਾਂਜੀ।
ਨਰਿੰਦਰ ਬੀਬਾ ਇੱਕ ਗਾਣਾ ਮੈਨੂੰ ਬਹੁਤ ਪਸੰਦ ਆਉਂਦਾ ਸੀਗਾ, ਲਮਾਏ ਸਾਮ ਕੁੰਜੀਆਂ ਧੀਆਂ ਕਰ ਚੱਲੀਆਂ ਸਰਦਾਰ, ਬਹੁਤ ਤਕੜਾ ਗਾਣਾ ਸੀਗਾ।
ਸਰਦਾਰ ਸਰਦਾਰੀ। ਹਾਂਜੀ,
ਫਿਰ ਇੱਕ ਦਿਨ ਮੇਰੇ ਮਾਈਂਡ ਦੇ ਵਿੱਚ ਆਈ ਵੀ ਗੱਲ ਵੀ ਇਸ ਤਰ੍ਹਾਂ ਵੀ ਇਸ ਦੀ ਬੋਲੀ ਲਿਖੀ ਜਾਵੇ ਤੇ ਇਹ ਕੁੜੀਆਂ ਧੀਆਂ ਭੈਣਾਂ ਸਾਰਿਆਂ ਦੀ ਇੱਕੋ ਜਿਹੀਆਂ ਹੁੰਦੀਆਂ, ਉਹਦੇ ਵਿੱਚ ਦੁਹਰਾਇਆ ਜਾਵੇ ਜਾਂ ਗਾਈ ਜਾਵੇ ਤਾਂ ਉਹ ਚੀਜ਼ ਸੋਹਣੀ ਲੱਗਦੀ ਹੈ।
ਠੀਕ ਆ। ਹਾਂਜੀ, ਸੋਹਣੀ ਲੱਗਦੀ ਆ।
ਗਾਉਣ ਨੂੰ ਗੰਦ ਪਹਿਲਾਂ ਅੱਜ ਕੱਲ੍ਹ ਲੋਕ ਬਹੁਤ ਗੰਦ ਪੀਂਦੇ ਆ, ਸਾਰੀ ਫੈਮਿਲੀ ਬੈਠ ਕੇ ਅਸੀਂ ਨਹੀਂ ਦੇਖ ਸਕਦੇ, ਪਰ ਜਿਹੜੀ ਚੀਜ਼ ਸਦਾ ਬਹਾਰ ਹੈ ਜਾਂ ਚੱਲਣੇ ਵਾਲੀ ਚੀਜ਼ ਹੈ, ਉਸ ਨੂੰ ਅਸੀਂ ਬਹੁਤ ਘੱਟ ਕੈਚ ਕਰਦੇ ਹਾਂ।
ਨਹੀਂ ਦੇਖ ਸਕਦੇ। ਹਾਂ, ਉਹ ਕਰਦੇ ਹਾਂ ਜੀ, ਬਿਲਕੁਲ।
ਉਹ ਫਿਰ ਮੈਂ ਤੁਹਾਨੂੰ ਇੱਕ ਉਹਨਾਂ ਬਾਰੇ ਬੋਲੀ ਸੁਣਾਉਣ ਲੱਗਿਆ, ਨਰਿੰਦਰ ਬੀਬਾ ਦਾ ਉਹ ਗਾਣੇ ਦੇ ਆਖਰੀ ਤੇ ਕਹਿੰਦੇ, ਆਰੀ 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 ਅੱਲੜ ਪੁਣੇ ਦੀ ਅੱਲੜ ਗੱਲਾਂ ਯਾਰੋ ਲੱਗਦੀਆਂ ਬਹੁਤ ਪਿਆਰੀ, ਨਿੱਕੀ ਹੁੰਦੀ ਰਹੀ ਵੇ ਮੈਂ ਗੁੱਡੀਆਂ ਪਟੋਲੇ ਖੇਡਦੀ, ਹੁਣ ਹੋ ਗਈ ਸਾਲ ਸੋਲਾਂ ਦੀ ਸਾਰੀ, ਭਾਈਆਂ ਤੋਂ ਵੇ ਮੈਂ ਅੱਜ ਹੋਈ ਪਰਾਈ, ਕੀਤੀ ਸਹੁਰਿਆਂ ਨੂੰ ਮੈਂ ਤਿਆਰੀ, ਧੀ ਪੁੱਤ ਕਹਿੰਦੇ ਇੱਜ਼ਤ ਹੁੰਦੇ ਮਾਪੇ, ਮਰਦੀ ਇੱਜ਼ਤ ਨੂੰ ਦੁਨੀਆ ਸਭ ਸਾਰੀ, ਚਿੜੀਆਂ ਕੁੜੀਆਂ ਯਾਰੋ ਹੋਣ ਪਰਦੇਸਣਾ, ਉੱਡ ਜਾਣ ਮਾਰ ਲੰਮੀ ਵੇ ਉਡਾਰੀ, ਆਲਾ ਮਾਏ ਸਾਮ ਕੁੰਜੇ ਨੀ ਧੀਆਂ ਕਰ ਚੱਲੀਆਂ ਸਰਦਾਰੀ, ਆਲਾ ਮਾਏ ਸਾਮ ਕੁੰਜੇ ਧੀਆਂ ਕਰ ਚੱਲੀਆਂ ਸਰਦਾਰੀ।
ਹਾਂਜੀ, ਠੀਕ ਹੈ ਜੀ। ਤਿਆਰੀ। ਸਾਰੀ। ਓਕੇ। ਹਾਂਜੀ, ਸਾਰੀ। ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਹਾਂ, ਤੇ ਉਹ ਫਿਰ ਗਾਣੇ ਦਾ ਕਾਫੀਆਂ ਦਾ ਮਤਲਬ ਰੁਝਾਨ ਕੱਢ ਕੇ ਉਸ ਆਧਾਰ ਤੇ ਮੈਂ ਫਿਰ ਲਿਖਦਾ ਰਹਿਣਾ, ਕਰਦਾ ਰਹਿਣਾ।
ਹੂੰ ਹਾਂਜੀ।
ਤੇ ਐਡਾ ਰਾਈਟਰ ਤਾਂ ਮੈਂ ਨਹੀਂ, ਪਰ ਚਲੋ ਆਪਦਾ ਟਾਈਮ ਗੁਜ਼ਰ ਕਰ ਲਈਦਾ ਜੀ।
ਹੂੰ ਹਾਂਜੀ, ਪਰ ਤੁਸੀਂ ਪੜ੍ਹੇ ਕਿੰਨੇ ਆ ਜੀ?
ਮੈਂ ਪੰਜਵੀਂ ਕਲਾਸ ਤੱਕ ਪੜ੍ਹਿਆ ਹੋਇਆ ਜੀ।
ਅੱਛਾ ਜੀ।
ਅੱਗੇ ਭਾਈ ਸਾਹਿਬ ਨੂੰ ਦੱਸਿਆ ਵੀ ਪੰਜਵੀਂ ਕਲਾਸ ਤੱਕ ਮੈਂ ਪੜ੍ਹਿਆ ਤੇ ਪੰਜਵੀਂ ਤੱਕ ਮੈਂ ਕਲਾਸ ਦਾ ਮਨੀਟਰ ਸੀਗਾ।
ਠੀਕ ਆ ਜੀ।
ਉਦੋਂ ਬੱਚਿਆਂ ਨੂੰ ਸੌ ਤੱਕ ਗਿਣਤੀ ਨਹੀਂ ਆਉਂਦੀ ਸੀਗੀ ਤੇ ਮੈਨੂੰ ਚਾਲੀ ਤੱਕ ਪਹਾੜੇ ਯਾਦ ਹੁੰਦੇ ਸੀਗੇ, ਚਾਲੀ ਤੱਕ ਪਹਾੜੇ ਯਾਦ ਸੀ।
ਨਹੀਂ ਆਉਂਦੀ। ਚਾਲੀ ਤੱਕ।
ਕਿਹੜੇ ਸੰਨ 'ਚ ਕੀਤੀ ਸੀ?
ਉਹ ਸੰਨ ਸੀ ਜੀ ਸੱਤਰ ਦੇ ਆਰ ਬਾਰ, ਸੱਤਰ ਇਕਹੱਤਰ ਚ।
ਉੱਨੀ ਸੌ ਸੱਤਰ ਇਕਹੱਤਰ ਚ।
ਹਾਂ, ਉੱਨੀ ਸੌ ਸੱਤਰ ਇਕਹੱਤਰ।
ਠੀਕ ਹੈ।
ਸਕੂਲ ਕਿੱਥੇ ਸੀ ਸਰ?
ਸਕੂਲ ਪਿੰਡ ਹਰੀਪੁਰਾ ਸੀਗਾ, ਹਰੀਪੁਰਾ ਪਿੰਡ ਸੀਗਾ, ਪਿੰਡ ਹਰੀਪੁਰਾ ਸੀ ਸਾਡਾ ਪਿੱਛਾ।
ਹਰੀਪੁਰਾ ਚ। ਹਾਂ,
ਹੁਣ ਪਿੰਡ ਅਸੀਂ ਨਾਈ ਵਾਲੇ ਦੇ ਵਿੱਚ ਵਸਨੀਕ ਹੈਗੇ ਹਾਂ।
ਆਹ ਪਿੰਡ ਚ
ਇਸ ਪਿੰਡ ਦੇ ਨਾਂ ਹੈ ਜੀ ਨਾਈ ਵਾਲਾ, ਹਾਂ, ਤਹਿਸੀਲ ਰਾਣੀਆਂ, ਜ਼ਿਲ੍ਹਾ ਸਿਰਸਾ, ਰਾਜ ਹਰਿਆਣਾ।
ਨਾਈ ਵਾਲਾ। ਠੀਕ ਆ ਜੀ। ਤੁਸੀਂ ਆਪਣੀ ਜ਼ਿੰਦਗੀ 'ਚ ਬਹੁਤ ਕੁਝ ਦੇਖਿਆ ਹੋਣਾ ਮਾ।
ਤੇ ਬਹੁਤ ਕੁਝ ਦੇਖ ਲਿਆ ਜੀ, ਬਹੁਤ ਉਤਾਰ ਚੜ੍ਹਾਅ ਦੇਖਿਆ, ਬਹੁਤ ਪਰਿਸਥਿਤੀਆਂ ਬੜੀਆਂ ਦੇਖੀਆਂ, ਉਹਨਾਂ ਦਾ ਬੜਾ ਸਾਹਮਣਾ ਕਰਕੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਜੀ।
ਹਾਂਜੀ, ਇੱਥੇ ਤੱਕ ਪਹੁੰਚੇ। ਹਾਂਜੀ
ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤੋ ਕਹਿੰਦੇ ਨਾ ਵੀ गम की तो कोई गहराई नहीं होती, नापी भी नहीं जाती खुशी की ऊंचाई, खुशी की ऊंचाई नापी नहीं जाती।
ਹਾਂਜੀ। ਠੀਕ ਹੈ ਜੀ। ਨਹੀਂ ਨਾਪੀ ਜਾਂਦੀ ਕਿੰਨੀ ਖੁਸ਼ੀ ਆ।
हाँ, कीड़ी का कोई तोल नहीं होता और हाथी का कोई मोल नहीं होता।
ਠੀਕ ਆ ਜੀ।
ਹਾਥੀ ਦਾ ਕੀ ਮੋਲ ਹੈ? ਕੋਈ ਮਾਰ ਹਾਂ ਕੋਈ ਮਾਰਕੀਟ 'ਚ ਥੋੜ੍ਹੇ ਵਿਕਦਾ ਵੀ ਉਹਦਾ ਮੋਲ ਹੈ, ਕੀ ਮੋਲ ਹੈ?
ਹਾਥੀ ਦਾ ਕੋਈ ਮੁੱਲ ਨਹੀਂ ਹੈਗਾ। ਨਹੀਂ ਨਹੀਂ ਨਹੀਂ, ਨਾ ਕੋਈ ਜਦ ਮੁੱਲ ਹੀ ਨਹੀਂ,
ਕੀੜੀ ਨੂੰ ਕੋਈ ਚੀਜ਼ ਨੂੰ ਆਪਾਂ ਕੀੜੀ ਨੂੰ ਤੋਲਣ ਲਈ ਉਹਦਾ ਤੋਲ ਦਾ ਕੀ ਤੋਲ ਕਰਾਂਗੇ? ਉਸ ਨੂੰ ਕੰਡੇ ਨੂੰ ਕੋਈ ਤੋਲ ਹੀ ਨਹੀਂ ਕਰਨਾ।
ਉਹ ਉਹਦਾ ਤੋਲ ਹੀ ਨਾ, ਉਹਦਾ ਭਾਰ ਹੀ ਨਹੀਂ ਹੈਗਾ।
ਹਾਂ, ਉਹ ਤੇ ਕੀ ਕਰਨਾ। ਤੇ ਬਚਪਨ ਦੇ ਵਿੱਚ ਸਾਡਾ ਤਾਂ ਉਹ ਸਮਝ ਲਓ ਵੀ ਤੋਲ ਸਮਝ ਲਓ ਜਾਂ ਮੋਲ ਸਮਝ ਲਓ, ਉਹ ਪੰਜਵੀਂ ਕਲਾਸ ਤੱਕ ਅਸੀਂ ਉੱਥੇ ਪੜ੍ਹਾਈ ਕੀਤੀ ਪਿੰਡ ਹਰੀਪੁਰਾ ਦੇ ਵਿੱਚ।
ਹਾਂਜੀ ਹਾਂਜੀ। ਹਰੀਪੁਰਾ ਦੇ ਵਿੱਚ।
ਹਾਂਜੀ, ਉਦੋਂ ਫਿਰ ਬੱਚੇ ਛੋਟੀ ਮਤਲਬ ਕਲਾਸਾਂ ਹੁੰਦੀਆਂ ਸੀ, ਅੱਜ ਕੱਲ੍ਹ ਤਾਂ ਏ ਬੀ ਸੀ ਡੀ ਕਲਾਸਾਂ ਜਿਸ ਤਰ੍ਹਾਂ ਚੱਲਦੀਆਂ, ਉਹਨਾਂ ਵਿੱਚ ਅਸੀਂ ਗਿਆਰਾਂ ਬਾਰਾਂ ਬੱਚੇ ਹੁੰਦੇ, ਦੋ ਤਿੰਨ ਸਾਡੀਆਂ ਭੈਣਾਂ, ਮਤਲਬ ਉਹ ਪਰਲੇ ਪਿੰਡ, ਪਿੰਡ ਦੋ ਸੀ ਸਾਡਾ ਪਿੰਡ ਹਰੀਪੁਰਾ ਤੇ ਵੈਸੇ ਖੁਰਦ ਤੇ ਕਲਾਂ ਹੁਣ ਕਹਿਣ ਲੱਗ ਗਏ ਲੋਕ, ਉਦੋਂ ਅਸੀਂ ਇੱਕੋ ਹੀ ਮਤਲਬ ਪਿੰਡ ਨੂੰ ਸਮਝਦੇ ਸੀਗੇ।
ਚੱਲਦੀਆਂ ਨੇ। ਹਾਂਜੀ ਹਾਂਜੀ।
ਦੋ
ਹਰੀਪੁਰਾ ਇਹ ਆਪਣਾ ਕਿੱਥੇ ਪੈਂਦਾ ਜੀ?
ਹਰੀਪੁਰਾ ਜੀ ਸਾਡਾ ਜੀਵਨ ਨਗਰ ਦੇ ਲਾਗੇ ਪੈਂਦਾ, ਨਾਲ ਪਿੰਡ ਪੈਂਦਾ ਦਮਦਮਾ ਪੈਂਦਾ, ਬਾਹੀਆ ਪਿੰਡ ਪੈਂਦਾ, ਇਧਰ ਟੁੱਡੀਆਂ ਵਾਲਾ ਪਿੰਡ ਪੈਂਦਾ, ਇਹਨਾਂ ਦੇ ਵਿਚਾਲੇ ਸੈਂਟਰ 'ਚ ਉਧਰ ਜੀਵਨ ਨਗਰ ਸਾਡਾ ਸਾਈਡ ਪੈਂਦੀ ਹੈ, ਉਹਦੇ ਵਿਚਾਲੇ ਹਰੀਪੁਰਾ ਪਿੰਡ ਸਾਡਾ।
ਹਾਂਜੀ, ਠੀਕ ਹੈ ਜੀ। ਹਰੀਪੁਰਾ ਪੈਂਦਾ ਸੀਗਾ। ਤੁਸੀਂ ਕੰਮ ਕੀ ਕਰਦੇ ਰਹੇ ਹੋ ਹੁਣ ਤੱਕ ਜੀ?
ਅਸੀਂ ਜੀ ਕੁੱਲ ਮਿਲਾ ਕੇ ਜ਼ਿਮੀਂਦਾਰਾ ਕਰਦੇ ਰਹੇ ਹਾਂ ਜੀ।
ਅੱਛਾ, ਜ਼ਿਮੀਂਦਾਰਾ।
ਹਾਂ, ਜ਼ਿਮੀਂਦਾਰਾ ਕਰ।
ਜਿਵੇਂ ਤੁਹਾਡੇ ਲੁੱਕ ਲੱਗਦੇ ਕੋਈ ਜਾਂ ਐਵੇਂ ਟਰੱਕ ਡਰਾਈਵਰ ਵੀ ਰਹੇ ਹੋਵੋਗੇ ਸ਼ਾਇਦ।
ਹਾਂ, ਸਾਡੇ ਬ੍ਰਦਰ ਸੀਗੇ ਦੋ ਚਾਰ ਪਰਿਵਾਰ ਦੇ ਵਿੱਚ, ਟਰੱਕਾਂ ਵੀ ਟਰੱਕ ਵੀ ਰੱਖੇ ਉਹਨਾਂ ਨੇ, ਟਰੱਕ ਡਰਾਈਵਰ ਵੀ ਸੀਗੇ ਤੇ ਬੜੇ ਲੋਕਾਂ ਨਾਲ ਸਹਿਚਾਰੀ ਸੀਗੀ।
ਹਾਂਜੀ ਹਾਂਜੀ।
ਬਾਕੀ ਗੱਲ ਦਾ ਸਿਸਟਮ ਇਸ ਤਰ੍ਹਾਂ ਵੀ ਸਾਡੇ ਜਿਹੜੇ ਬਜ਼ੁਰਗ ਸੀਗੇ ਉਹ ਉੱਨੀ ਸੌ ਪੰਜਾਹ ਦੇ ਵਿੱਚ ਪਿੰਡ ਹਰੀਪੁਰਾ ਚ ਆਏ ਸੀ।
ਹਰੀਪੁਰੇ ਚ,
ਪਹਿਲਾਂ ਪਾਕਿਸਤਾਨ ਦੇ ਵਿੱਚ ਰਹਿੰਦੇ ਹੁੰਦੇ ਸੀ।
ਪਾਕਿਸਤਾਨ ਚੋਂ।
ਹਾਂ, ਤਹਿਸੀਲ ਮੀਚਨਾਵਾਲ ਬਾਅਦ ਸੀ ਤੇ ਜ਼ਿਲ੍ਹਾ ਆਪਣੇ ਲਾਹੌਰ ਸਮਝ ਲਓ, ਲਾਹੌਰ ਦੇ ਨੇੜੇ ਸੀਗੇ।
ਠੀਕ ਹੈ। ਹਾਂਜੀ। ਤੇ ਜਦੋਂ ਪਾਕਿਸਤਾਨ ਚੋਂ ਤੁਸੀਂ ਇੱਧਰ ਆਏ ਹੋ, ਉੱਨੀ ਸੌ ਸੰਤਾਲੀ ਮੌਕੇ ਆਏ ਹੋਵੋਗੇ।
ਉੱਨੀ ਸੌ ਸੰਤਾਲੀ ਤੋਂ ਬਾਅਦ ਤਿੰਨ ਸਾਲ ਗੌਰਮੈਂਟ ਨੇ ਕੱਚੀ ਅਲਾਟਮੈਂਟ ਰੱਖੇ ਜੀ ਸਾਰੇ ਦੇਸ਼ ਨੂੰ।
ਠੀਕ ਹੈ ਜੀ।
ਜਦੋਂ ਦੇਸ਼ ਸਾਡਾ ਆਜ਼ਾਦ ਹੋ ਗਿਆ, ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋ ਗਿਆ, ਆਜ਼ਾਦ ਹੋਣ ਤੋਂ ਬਾਅਦ ਸੁਤੰਤਰ ਹੋਣ ਤੋਂ ਬਾਅਦ ਜਦੋਂ ਗਣਤੰਤਰ ਹੋਇਆ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਦੋਂ ਗਣਤੰਤਰ ਹੋਇਆ, ਸੰਵਿਧਾਨ ਲਾਗੂ ਹੋਇਆ, ਉਸ ਦੇ ਟਾਈਮ ਦੇ ਤੋਂ ਟਾਈਮ ਦੇ ਵਿਚਾਲੇ ਗੌਰਮੈਂਟ ਨੇ ਸਾਰਾ ਵਿਭਾਜਨ ਕਰ ਲਿਆ ਵੀ ਕਿਹੜੇ ਬੰਦੇ ਨੂੰ ਕਿੱਥੇ ਬਹਾਉਣਾ, ਕਿਹੜੇ ਨੂੰ ਕੀ ਬਹਾਉਣਾ।
ਹਾਂਜੀ ਹਾਂਜੀ। ਛੱਬੀ ਹਾਂਜੀ।
ਜੋ ਪਾਕਿਸਤਾਨ ਦੀ ਸਾਡੀ ਪੈਲੀਆਂ ਸੀਗੀ, ਹੋਰ ਸੀਗੇ, ਉਹਨਾਂ ਦੀ ਕੀਮਤ ਦੀ ਤੇ ਇੱਥੇ ਕੀਮਤ ਦੀ ਤੁਲਨਾ ਲਾ ਕੇ ਸਾਨੂੰ ਅਲੱਗ-ਅਲੱਗ ਥਾਂ ਤੇ ਮਤਲਬ ਗਵਰਨਮੈਂਟ ਨੇ ਐਡਜਸਟ ਕਰ ਦਿੱਤਾ।
ਹਾਂਜੀ। ਅਲਾਟ ਹੋ ਗਈ ਸੀ ਆਪਣੀ ਜ਼ਮੀਨਾਂ।
ਸਾਨੂੰ ਇੱਥੇ ਲਾਟ ਉੱਨੀ ਸੌ ਪੰਜਾਹ ਦੇ ਸਾਡੇ ਬਜ਼ੁਰਗ ਇੱਥੇ ਆ ਗਏ।
ਆ ਗਏ ਸੀਗੇ ਜੀ।
ਉਹ ਇੱਕ ਗੱਲ ਹੋਰ ਸੀ ਉਹਦੇ ਗੱਲ ਵਿਚਾਲੇ ਵੀ ਸਾਡੇ ਬਜ਼ੁਰਗ ਉੱਥੇ ਵੀ ਸਾਡੇ ਦਾਦਾ ਪੜਦਾਦਾ ਜੀ ਕੋਲੇ ਨੰਬਰਦਾਰੀ ਸੀਗੀ। ਉਹ ਨੰਬਰਦਾਰੀ ਸਾਡੀ ਅਜੇ ਅਜੇ ਤੱਕ ਵੀ ਇੱਥੇ ਨੰਬਰਦਾਰੀ ਚੱਲੀ।
ਉੱਥੇ ਵੀ ਸੀਗਾ, ਬਰਕਰਾਰ ਆ।
ਹਾਂ, ਅਜੇ ਨੰਬਰਦਾਰੀ ਬਰਕਰਾਰ ਹੈ ਸਾਡੀ ਚੱਲੀ ਜਾਂਦੀ।
ਬਹੁਤ ਵਧੀਆ ਜੀ, ਗੋਡਾ ਜੀ ਗੋਡਾ ਵੀ ਵਧੀਆ ਚੀਜ਼ ਆ।
ਹੁਣ ਪਿੱਛੇ ਸਾਡਾ ਭਤੀਜਾ ਹੈ, ਉਸ ਨੂੰ ਸਰਪੰਚ ਬਣਾਇਆ ਪਿੰਡ ਹਰੀਪੁਰੇ ਦਾ, ਤੇ ਭਾਈਆਂ ਨਾਲ ਬਹਿ ਕੇ ਚਲੋ ਬੜਾ ਸੋਹਣਾ ਚਾਹ ਸਰਦਾਰ ਭਾਈ ਹੈ ਸਾਡੇ ਬੜੇ, ਸਾਡੇ ਇਕੱਠੇ ਹੀ ਖਾਂਦੇ ਆ, ਇਕੱਠੇ ਹੀ ਪੀਂਦੇ ਹਾਂ, ਜੋ ਕੁਛ ਹੈ।
ਹਾਂਜੀ। ਸੋਹਣਾ ਲੱਗਿਆ, ਹਾਂ। ਹਾਂਜੀ।
ਮੈਂ ਤਾਂ ਕਹਿੰਦਾ ਪਰਮੇਸ਼ਰ ਅੱਗੇ ਇਹ ਦੁਆ ਹੈ ਵੀ ਸਾਡਾ ਰੁਤਬਾ ਪਰਮਾਤਮਾ ਇਸ ਤਰ੍ਹਾਂ ਹੀ ਬਣਾਈ ਰੱਖੀ ਤੇ ਇਸ ਤਰ੍ਹਾਂ ਚਲੋ ਚੜ੍ਹਦੀ ਕਲਾ ਰੱਖੀ।
ਬਣਾਈ ਰੱਖੇ। ਤੇ ਤੁਹਾਡੇ ਨਾਲ ਕੋਈ ਪੰਜਾਬੀ ਵੀਰ ਵੀ ਮਿਲੇ ਹੋਣਗੇ, ਕੋਈ ਡਰਾਈਵਰ, ਕੋਈ ਹੋਰ, ਉਹਨਾਂ ਨਾਲ ਕੋਈ ਕੋਈ ਹੱਡ ਬੀਤੀ, ਕੋਈ ਵਧੀਆ ਲੱਗਿਆ ਹੋਵੇ, ਗੱਲਾਂ ਬਾਤਾਂ ਕੀਤੀਆਂ ਹੋਣ?
ਹੱਡ ਬੀਤੀ ਤਾਂ ਪਰ ਇਸ ਤਰ੍ਹਾਂ ਨੇ ਵੀ ਭਾਈ ਤਾਂ ਭਾਈ ਹੁੰਦਿਆਂ ਨਾਲ ਖੇਡਦੇ ਰਹੇ ਆ, ਕਰਦੇ ਰਹੇ ਆ, ਉਹਨਾਂ ਨਾਲ ਬਹਿ ਮਹਿਫਲਾਂ ਦੇ ਵਿੱਚ ਵੀ ਮਤਲਬ ਵੀ ਬੈਠ ਕੇ ਆਪਦਾ ਜੋ ਕੁਛ ਕਰਦੇ ਰਹੇ ਆ।
ਹਾਂਜੀ। ਹਾਂਜੀ। ਹਾਂਜੀ।
ਪਰ ਲੇਕਿਨ ਇੱਕ ਗੱਲ ਦਾ ਮਤਲਬ ਵਾਅਦਾ ਹੈ ਵੀ ਇੱਕ ਗੱਲ ਦਾ ਰੁਤਬਾ ਹੈ ਵੀ ਅਸੀਂ ਨਸ਼ੇ ਤੋਂ ਬਿਲਕੁਲ ਰਹਿਤ ਰਹੇ ਹਾਂ ਅੱਜ ਤੱਕ।
ਅੱਜ ਤੱਕ।
ਅੱਜ ਤੱਕ ਜ਼ਿੰਦਗੀ ਦਾ ਮੇਰਾ ਰਿਕਾਰਡ ਹੈ ਵੀ ਨਸ਼ੇ ਤੋਂ ਰਹਿਤ ਰਹੇ ਹਾਂ, ਕੋਈ ਚੀਜ਼ ਦਾ ਨਸ਼ਾ ਨਹੀਂ ਕੀਤਾ।
ਹਾਂਜੀ। ਠੀਕ ਆ ਜੀ।
ਚਾਹ ਦੀ ਕੱਪੀ ਦੋ ਪੀ ਲਈਏ ਜੇ ਤਿੰਨ ਪੀ ਲਈਏ, ਇਸ ਤੋਂ ਇਲਾਵਾ ਕੋਈ ਜ਼ਿੰਦਗੀ 'ਚ ਨਸ਼ਾ ਟੱਚ ਨਹੀਂ ਕਰਕੇ ਰੱਖਿਆ। ਬਈ ਸਤਾਹਠ ਸਾਲ ਮੇਰੀ ਉਮਰ ਹੋ ਗਈ ਹੈ ਤੇ ਜ਼ਿਮੀਂਦਾਰਾ ਕਰਦੇ ਰਹੇ ਹਾਂ, ਜ਼ਿਮੀਂਦਾਰਾ ਦੇ ਵਿੱਚ ਕੋਈ ਮਤਲਬ ਕਮੀ ਨਹੀਂ ਆਉਣ ਦਿੱਤੀ।
ਹਾਂਜੀ। ਠੀਕ ਆ ਜੀ। ਆਪਣੇ ਬਾਲ ਬੱਚੇ?
ਬਾਲ ਬੱਚੇ ਦੋ ਬੇਟੀਆਂ ਹੈ, ਇੱਕ ਬੇਟਾ ਹੈ।
ਹਾਂਜੀ।
ਬੇਟਾ ਡਾਕਟਰ ਹੈ, ਆਪਦਾ ਕਲੀਨਿਕ ਬਣਾ ਰੱਖਿਆ ਰਾਨੀਆਂ, ਤੇ ਸੁਬਾਹ ਸ਼ਾਮ ਇੱਥੇ ਆ ਜਾਂਦਾ, ਆਪਦਾ ਫਰਜ਼ ਨਿਭਾ ਜਾਂਦਾ, ਕਰ ਜਾਂਦਾ।
ਠੀਕ ਆ ਜੀ। ਹੁਣ ਚਲੋ ਅਸੀਂ ਰਾਜਸਥਾਨ ਚੋਂ ਆਉਂਦੇ ਹੁੰਦੇ, ਚਲੋ ਹਰਿਆਣੇ ਚ ਆ ਕੇ ਵੀਰ ਕੋਲੇ ਆਏ ਆ।
ਹਾਂਜੀ
ਰਾਜਸਥਾਨ ਤੇ ਸਾਨੂੰ ਡਾਕਟਰ ਬਹੁਤ ਘੱਟ ਹੀ ਕਦੇ ਮਿਲੇ ਨੇ, ਹੈ ਨਹੀਂ, ਮਿਲੇ ਨਹੀਂ ਹੈਗੇ ਕਲੀਅਰ।
ਹਾਂਜੀ ਹਾਂਜੀ।
ਮੈਡੀਕਲ ਵੀ ਉੱਥੇ ਬਹੁਤ ਘੱਟ, ਜਿਵੇਂ ਉੱਥੇ ਦੀ ਜ਼ਿੰਦਗੀ ਬਹੁਤ ਵਧੀਆ ਵਾ, ਇੱਥੇ ਆਉਂਦੇ ਆ ਹੋਮਲੈਸ ਪੈਦਾ ਸ਼ੁਰੂ ਹੋ ਗਈ।
ਹਾਂ, ਉਹ ਇਸ ਤਰ੍ਹਾਂ ਹੈ ਜੀ, ਜਿਹੜਾ ਸਾਡਾ ਪਰਿਆਵਰਨ ਹੈ, ਪ੍ਰਕਿਰਤੀ ਦਾ ਪਰਿਆਵਰਨ, ਪ੍ਰਕਿਰਤੀ ਦੇ ਪਰਿਆਵਰਨ ਦੇ ਵਿੱਚ ਜੋ ਸਾਡਾ ਏਰੀਆ ਹੈ, ਇਹ ਦੂਸ਼ਿਤ ਪਰਿਆਵਰਨ ਹੈ।
ਹਾਂਜੀ। ਹਾਂਜੀ। ਬਿਲਕੁਲ।
ਇਹਦੇ ਵਿੱਚ ਸਪਰੇਹਾਂ, ਰੇਹਾਂ, ਹੋਰ ਸਿਸਟਮ ਜ਼ਿਆਦਾ ਹੁੰਦਾ ਹੈ।
ਹਾਂਜੀ।
ਉਸ ਦੇ ਨਾਤੇ ਨਾਲ ਜਿਹੜੀ ਪ੍ਰਕਿਰਤੀ ਹੈ ਉਹ ਫੈਲ ਹੋ ਜਾਂਦੀ ਹੈ।
ਫੇਲ ਹੋ ਜਾਂਦੀ ਆ।
ਉਹਦੇ ਉੱਥੇ ਉਹ ਜਿਹੜੇ ਰਾਜਸਥਾਨ ਬੈਲਟ ਤੇ ਤੁਸੀਂ ਜਾ ਕੇ ਆਏ ਹੋ, ਉੱਥੇ ਦੂਰ ਦੂਰ ਤੱਕ ਤੁਹਾਨੂੰ ਇੱਕ ਤਾਂ ਪਹਿਲੀ ਗੱਲ ਪਿੰਡ ਨਹੀਂ ਨੇੜੇ ਮਿਲਦੇਗੇ।
ਹਾਂਜੀ। ਨਹੀਂ ਮਿਲਦੇ ਹੈਗੇ ਜੀ।
ਪਿੰਡ ਮਿਲਦੇ ਹੈ ਤਾਂ ਉਹ ਸਵੱਛ ਪਿੰਡ ਮਿਲਦੇ, ਸਵੱਛ ਬਿਲਕੁਲ ਸਹੀ।
ਬਿਲਕੁਲ। ਹਾਂਜੀ।
ਉੱਥੇ ਨਾ ਕੋਈ ਰੇਹਾਂ ਹੈ, ਨਾ ਸਪਰੇਹਾਂ ਹੈ। ਜੋ ਪਰਮੇਸ਼ਰ ਨੇ, ਜੋ ਕੁਦਰਤ ਨੇ ਦਿੱਤਾ ਸਿਸਟਮ, ਉਹ ਹਿਸਾਬ ਨਾਲ ਹੀ ਫਸਲ ਪੱਕਦੀ ਹੈ, ਉਹ ਹਿਸਾਬ ਨਾਲ ਹੀ ਕੰਮ ਚੱਲਦਾ ਹੈ।
ਨਹੀਂ ਹੈਗੀਆਂ। ਬਹੁਤ ਵਧੀਆ ਜੀ।
ਉਹ ਸਾਡੇ ਨਾਲੋਂ ਲੋਕ ਬਿਮਾਰ ਵੀ ਘੱਟ ਹੁੰਦੇ ਆ।
ਹਾਂਜੀ। ਹੁੰਦੇ ਆ, ਘੱਟ ਹੁੰਦੇ, ਹਾਂ।
ਹਾਂ, ਉਹ ਲੋਕ ਸਾਡੇ ਨਾਲ ਬਿਮਾਰ ਵੀ ਘੱਟ ਹੁੰਦੇ ਆ, ਕਿਉਂਕਿ ਅਸੀਂ ਤਾਂ ਨਿਰਾ ਇੱਕ ਕਹਿੰਦੇ ਵੀ ਭੋਜਨ ਖਾ ਲਿਆ, ਇਸਨੇ ਵੀ ਜ਼ਹਿਰ ਖਾ ਲਿਆ। ਅਸੀਂ ਤੇ ਜ਼ਹਿਰ ਕਿਆ, ਹਮ तो ਜ਼ਹਿਰ ਕੀ ਕਰੀਮ ਖਾ ਰਹੇ हैं, ਜ਼ਹਿਰ नहीं खा रहे, ਜ਼ਹਿਰ की क्रीम खा रहे हैं, बिल्कुल जो डी आई कंटैक्ट करती है।
ਜ਼ਹਿਰ ਖਾ ਲਿਆ। ਬਿਲਕੁਲ। ਠੀਕ ਹੈ ਜੀ। ਜਿਹੜਾ ਆਪਣਾ ਇੱਥੇ ਤੁਸੀਂ ਪਾਣੀ ਜਿਹੜਾ ਧਰਤੀ ਚੋਂ ਕੱਢ ਕੇ ਵਰਤਦੇ ਹੋ ਜਾਂ ਕਿਵੇਂ ਆ ਜੀ?
ਇਹ ਪਾਣੀ ਐਡਾ ਚੰਗਾ ਨਹੀਂ ਜੀ, ਕੁੱਲ ਮਿਲਾ ਕੇ ਠੀਕ ਹੈ।
ਚੰਗਾ ਨਹੀਂ ਹੈਗਾ ਇਹ। ਠੀਕ ਆ।
ਤੇ ਇਹ ਜਿਹੜਾ ਪਾਣੀ ਅਸੀਂ ਪੀ ਰਹੇ ਹਾਂ, ਇਹ ਨਹਿਰਾਂ ਦਾ ਪਾਣੀ ਪੀ ਰਹੇ ਹਾਂ।
ਜੀ ਮੈਂ ਘੜੇ ਮੈਂ ਘੜੇ ਦੇਖਦਾ, ਘੜੇ 'ਚ ਇੱਥੇ ਹਰ ਘੜੇ
ਪਿੰਡ ਦੇ ਵਿੱਚ ਵਾਟਰ ਬਾਕਸ ਬਣਿਆ ਹੋਇਆ, ਉਹਦੀ ਜਿਹੜਾ ਸਾਨੂੰ ਸਪਲਾਈ ਮਿਲਦੀ ਹੈ, ਉਹ ਅਸੀਂ ਆਪਦੀ ਡਿੱਗੀਆਂ 'ਚ ਕੋਟਾ ਕਰ ਲੈਂਦੇ ਹਾਂ।
ਨਹਿਰਾਂ ਦਾ ਪਾਣੀ। ਠੀਕ ਹੈ ਜੀ।
ਉਹਦੇ ਵਿੱਚ ਫਟਕੜੀ ਫੁਟਕੜੀ ਸੁੱਟ ਕੇ ਤਾਂ ਆਪਦਾ ਉਸ ਨੂੰ ਸੇਵ ਕਰ
ਕਰ ਲੈਂਦੇ ਹੋ। ਮੈਂ
ਇੱਥੇ ਆਪਣੇ ਭਾਖੜਾ ਤੇ ਘੱਗਰ ਦੋਨਾਂ ਦੇ ਪਾਣੀ ਆਉਂਦੇ,
ਸੇਵ ਕਰ ਲੈਂਦੇ ਹਾਂ।
ਭਾਖੜਾ ਤੇ ਘੱਗਰ ਦੇ ਦੋਨਾਂ ਪਾਣੀ,
ਭਾਗੜ ਉਹਨਾਂ ਦਾ ਪਾਣੀ ਆਉਂਦਾ ਹੈ ਤੇ
ਦੋਨਾਂ ਦੇ ਪਾਣੀ ਪਿੰਡ ਦੋਨੇ ਨਾਲ।
ਜਦੋਂ ਘੱਗਰ ਚੜ ਜਾਂਦੀ ਫਿਰ ਇੱਥੇ ਵੀ ਮਾਰ ਕਰਦੀ ਆ।
ਨਹੀਂ ਮਾਰ ਤਾਂ ਨਹੀਂ ਕਰਦੀ, ਪਰ ਉਸਦੇ ਜੋ ਨਦੀਆਂ ਨਾਲੇ ਨਾਲ ਨਾਲ ਜਿਹੜੀ ਨਹਿਰਾਂ ਦੇ ਨਾਲ ਨਾਲ ਗੌਰਮੈਂਟ ਨੇ ਆਰਜੀ ਨਾਲੀਆਂ ਬਣਾਈਆਂ ਹੋਈਆਂ,
ਨਹੀਂ, ਇੱਥੇ ਨਹੀਂ। ਹਾਂ,
ਹਾਂਜੀ,
ਉਹਨਾਂ 'ਚ ਪਾਣੀ ਆ ਜਾਂਦਾ, ਉਹ ਚੱਕ ਕੇ ਸਾਡੇ ਵੀਰ ਸੱਜਣ ਉਹ ਸਾਰੇ ਲਾ ਲੈਂਦੇ ਆ।
ਠੀਕ ਆ ਜੀ।
ਹੁਣ
ਹਾਂ, ਤੇ ਉਸ ਨਾਲ ਸਾਡਾ ਲੋਕਾਂ ਦਾ ਮਤਲਬ ਹਿਸਾਬ ਕਿਤਾਬ ਸਹੀ ਚੱਲ ਜਾਂਦਾ
ਚੱਲਦਾ ਵਾ।
ਜਿਵੇਂ ਹੁਣ ਉਹ 'ਚ ਘੱਗਰ 'ਚ ਪਾਣੀ ਆ ਰਿਹਾ,
ਕਰਨਾ।
ਹਾਂਜੀ,
ਠੀਕ ਹੈ, ਅੱਜ ਤੋਂ ਲੈ ਕੇ ਚੱਕਣਾ ਸ਼ੁਰੂ ਕਰ ਦੇਣਗੇ।
ਠੀਕ ਆ ਜੀ।
ਹੁਣ ਉਹ ਪਾਣੀ ਐਡਾ ਕੁ ਵਧੀਆ ਹੈ ਵੀ ਜਿੰਨੀ ਮਰਜ਼ੀ ਮਾੜੀ ਪੈਲੀ ਹੋਵੇ, ਜਿਹੜੀ ਮਰਜ਼ੀ ਫਸਲ ਬੀਜੀ ਹੋਵੇ, ਤੇ ਉਹਨੂੰ ਐਸਾ ਸਮਝ ਲਓ ਵੀ ਘਿਓ ਤਰ੍ਹਾਂ ਲੱਗਣਾ ਇਹ
ਹਾਂਜੀ, ਹਾਂ, ਵੀ ਤਾਕਤਵਰ ਹੋ ਪਾਣੀ।
ਹਾਂ, ਤਾਕਤਵਰ ਹੁੰਦਾ ਜੀ, ਤਾਕਤ।
ਪੂਰਾ ਤਕੜਾ, ਠੀਕ ਹੈ।
ਠੀਕ ਆ, ਹਾਂਜੀ,
ਦੂਜਾ ਉਹ ਪਾਣੀ ਹੁਣ ਚੱਲੂਗਾ ਤੇ ਉਹ ਚੱਲੀ ਜਾਣਾ ਜਾ ਕੇ ਜਨਵਰੀ, ਫਰਵਰੀ ਜਾਂ ਮਾਰਚ ਦੇ ਐਂਡ ਤੱਕ ਖਤਮ ਹੋ ਜਾਊਗਾ, ਠੀਕ ਹੈ।
ਓਕੇ ਜੀ। ਹਾਂਜੀ, ਖਤਮ ਹੋ ਜਾਣਾ।
ਉਦੋਂ ਬਾਅਦ ਦੋ ਚਾਰ ਮਹੀਨੇ ਵਿੱਚ ਉਹ ਪਾਣੀ ਗਾਂਹ ਕੱਢ ਦਿੰਦੇ ਨੇ।
ਹਾਂ,
ਪਾਣੀ ਦਿਓ ਵੀ ਪੀਣ ਵਾਲਾ, ਪਾਣੀ ਦੇ ਦਿਓ ਪੀਣ ਵਾਲਾ।
ਤੇ ਇੱਕ ਮੈਂ ਹੋਰ ਦੇਖਿਆ ਵੀ ਜਿਵੇਂ ਤੁਸੀਂ ਇਹ ਕਹਿੰਦੇ ਵੀ ਕਿਤਾਬ ਵਿੱਚ ਮੈਂ ਆਪਦਾ ਪੁਰਾਣਾ ਇਤਿਹਾਸ ਸਾਰਾ ਇਕੱਠਾ ਕੀਤਾ ਵਾ, ਕਿੰਨੇ ਕੁ ਹਜ਼ਾਰ ਸਾਲ, ਕਿੰਨੇ ਕੁ ਪੁਰਾਣਾ ਆਪਣਾ ਜੀ ਇਹ?
ਇਹ ਜੀ ਇਤਿਹਾਸ, ਕਿਸੇ ਦਾ ਇਤਿਹਾਸ ਤਾਂ ਖੋਜਣਾ ਇੱਕ ਬੜੀ ਵੱਡੀ ਗੱਲ ਹੋ ਜਾਂਦੀ ਹੈ, ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਬਹੁਤ ਵੱਡੀ ਗੱਲ ਹੁੰਦੀ ਹੈ। ਹਾਂਜੀ, ਆਪਾਂ ਜਿੰਨਾ ਕੁ ਖੋਜ ਲਈਏ ਉਨਾ ਕੁ ਵੀ ਬਹੁਤ ਹੁੰਦਾ ਵਾ।
ਹਾਂ, ਕਿਸੇ ਹੁਣ ਜਿਵੇਂ ਕਾਗਜ਼ਾਂ ਦੇ ਵਿੱਚ ਜਾਂ ਕਿਤਾਬਾਂ ਦੇ ਵਿੱਚ ਸਾਡੀ ਗੌਰਮੈਂਟ ਪਹਿਲਾਂ ਜਿਸ ਤਰ੍ਹਾਂ ਪੜ੍ਹਾਉਂਦੀ ਸੀਗੀ, ਮੁਸਲਮਾਨਾਂ ਦਾ ਇਤਿਹਾਸ ਜ਼ਿਆਦਾ ਪੜ੍ਹਾਉਂਦੀ ਸੀਗੀ,
ਹੂੰ ਹੂੰ
ਹਾਂਜੀ,
ਇਹ ਔਰੰਗਜ਼ੇਬ ਹੋਇਆ, ਇਹ ਬਾਬਰ ਹੋ ਗਿਆ, ਇਹ ਫਲਾਨਾ ਹੋ ਗਿਆ,
ਅੱਜ ਤੱਕ ਵੀ।
ਬਿਲਕੁਲ ਬਿਲਕੁਲ, ਹਾਂਜੀ,
ਇਹ ਜਹਾਂਗੀਰ ਹੋ ਗਿਆ, ਇਹ ਅਕਬਰ ਹੋ ਗਿਆ। ਉਹਨਾਂ ਨੂੰ ਪੜ੍ਹਾਉਣ ਦੇ ਨਾਤੇ ਮੈਂ ਕਹਿੰਦਾ ਵੀ ਸਾਡਾ ਹਿੰਦੂ ਸਮਾਜ ਦੇ ਵਿੱਚ ਜੋ ਹਿੰਦੂ ਸਮਾਜ ਦੀਆਂ ਜੋ ਲਾਈਨਾਂ ਸੀ ਜਾਂ ਉਹਨਾਂ ਦੇ ਦੇਵੀ ਦੇਵਤਾ ਸੀ ਜਾਂ ਉਹਨਾਂ ਦਾ ਸਮਾਜ ਸੀ, ਉਹ ਦੁਹਰਾਉਣਾ ਚਾਹੀਦਾ ਹੈ।
ਹੂੰ, ਠੀਕ ਆ ਜੀ।
ਮੁਸਲਮਾਨਾਂ ਦਾ ਅਸੀਂ ਨਹੀਂ ਦੁਹਰਾਉਣਾ ਚਾਹੀਦਾ।
ਠੀਕ ਆ ਜੀ।
ਜਦੋਂ ਸਾਡੇ ਵਿਪਰੀਤ ਹੈ ਤਾਂ ਉਹਨਾਂ ਦਾ ਇਤਿਹਾਸ ਨਹੀਂ ਸਾਨੂੰ ਦੁਹਰਾਉਣਾ ਚਾਹੀਦਾ।
ਨਾਲੇ ਉਹਨਾਂ ਦਾ ਆਪਾਂ ਸਿੱਖ ਕੇ ਕਰਨਾ ਕੀ ਹੈ, ਸੁਣ ਕੇ ਆਪਾਂ ਕਰਨਾ ਕੀ ਹੈ
ਉਹਨਾਂ ਸਿੱਖ ਕੇ ਅਸੀਂ ਕਰਨਾ ਵੀ ਕੀ ਹੈ,
ਓਕੇ,
ਆਪਣੀ ਜ਼ਿੰਦਗੀ 'ਚ, ਕੰਮ ਨਹੀਂ।
ਉਸ ਚੀਜ਼ ਦੀ ਨੂੰ ਲੇਵਲ ਲੈ ਕੇ ਤੇ ਮੈਂ ਮਤਲਬ ਆਪਣੀ ਬੁੱਕ ਲਿਖੀ ਹੈ ਵੀ ਸਾਡਾ ਪਰਿਵਾਰ ਕਿੱਥੋਂ ਚੱਲਿਆ, ਕਿੱਥੋਂ ਤੱਕ ਪਹੁੰਚ ਗਏ ਤੇ ਕਿੰਨੇ ਸਾਲ ਹੋ ਗਏ, ਤੇ ਇਹ ਇਤਿਹਾਸ ਮੈਂ ਜੀ ਆਪ ਦੀ ਬੁੱਕ ਆਪ ਦੀ ਬੁੱਕ ਲਿਖੀ।
ਹਾਂਜੀ ਹਾਂਜੀ, ਵੀ ਆਪਣਾ ਇਹ ਕਿੰਨਾ ਕੁ ਪੁਰਾਣਾ ਜੀ ਆਪਣਾ?
ਅਸੀਂ ਜੀ ਸਾਢੇ ਅੱਠ ਸੌ ਸਾਲ ਪੁਰਾਣਾ ਰਿਕਾਰਡ ਕੱਢਿਆ।
ਸਾਢੇ ਅੱਠ ਸੌ ਸਾਲ ਪੁਰਾਣਾ,
ਹਾਂਜੀ, ਅਸੀਂ ਜੀ ਪੰਦਰਵੀਂ ਪਾਇਦਾਨ ਤੇ ਹੈਗੇ,
ਕਿੰਨੀਆਂ ਪੀੜ੍ਹੀਆਂ ਆ ਗਈਆਂ ਉਹ 'ਚ। ਠੀਕ ਹੈ।
ਪੰਦਰਵੀਂ ਤੇ।
ਪੰਦਰਵੀਂ ਪਾਇਦਾਨ ਤੇ ਅਸੀਂ ਹੁਣ ਬੈਠੇ ਹਾਂ। ਇਸ ਤੋਂ ਅੱਗੇ ਸਾਢੇ ਚੌਦਾਂ ਪੀੜ੍ਹੀਆਂ ਮਤਲਬ ਇਹ ਚੱਲੀਆਂ ਹੋਈਆਂ।
ਅੱਛਾ ਜੀ, ਠੀਕ ਆ ਜੀ। ਚਲਿਏ ਜੀ। ਅੱਛਾ ਜੀ,
ਸਾਡਾ ਜਿਹੜਾ ਗੁਰੂ ਸਮਝ ਲਓ ਜਿਨ੍ਹਾਂ ਨੇ ਇਹ ਪੰਥ ਸਟਾਰਟ ਕੀਤਾ ਹੈ, ਜਿਸ ਤਰ੍ਹਾਂ ਆਪਾਂ ਕਹਿ ਦਈਏ ਗੁਰੂ ਗੋਬਿੰਦ ਸਿੰਘ ਜੀ ਨੇ ਪੰਥ ਸਟਾਰਟ ਕੀਤਾ ਹੈ, ਉਹਨੂੰ ਤਿੰਨ ਸੌ ਸਾਲ ਹੋ ਗਏ।
ਹਾਂਜੀ ਹਾਂਜੀ ਹਾਂਜੀ,
ਉਸੇ ਤਰ੍ਹਾਂ ਸਾਡਾ ਗੁਰੂ ਗਿਰਵਾ ਜੀ ਮਹਾਰਾਜ ਇੱਕ ਸੀਗਾ, ਗਿਰਵਾ ਜੀ ਮਹਾਰਾਜ, ਉਸਨੇ ਇਹ ਪੰਥ ਸਟਾਰਟ ਕੀਤਾ ਸੀਗਾ।
ਠੀਕ ਆ ਜੀ। ਓਕੇ, ਹਾਂਜੀ
ਉਹਨੇ ਫਿਰ ਆਪਣੇ ਜੋ ਅੱਗੇ ਜਿਸ ਤਰ੍ਹਾਂ ਪੰਜ ਪਿਆਰੇ ਕਹਿ ਦਈਏ ਜੀ, ਉਹਨਾਂ ਨੇ ਜਿਸ ਤਰ੍ਹਾਂ ਵੀ ਆਪਾਂ ਆਪਦਾ ਮਤਲਬ ਇਤਿਹਾਸ ਚਾਲੂ ਕੀਤਾ, ਉਸ ਤੋਂ ਬਾਅਦ ਅਸੀਂ ਸਾਰਾ ਆਪਦਾ ਕੈਚ ਕਰ ਲਿਆ।
ਹਾਂਜੀ ਹਾਂਜੀ ਹਾਂਜੀ
ਤੇ ਸਾਡੇ ਬਈ ਬਾਟ ਆਉਂਦੇ ਹੁੰਦੇ ਸੀਗੇ ਇਤਿਹਾਸ ਲੈ ਕੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਵੀ ਇਹ ਚੀਜ਼ ਲੁਪਤ ਨਾ ਹੋ ਜੇ।
ਹਾਂਜੀ, ਲੁਪਤ ਨਾ ਹੋ ਜਾਵੇ।
ਹਾਂ, ਉਹ ਫਿਰ ਕਰਦਿਆਂ ਕਰਦਿਆਂ ਅੱਜ ਤੋਂ ਪੰਜਾਹ, ਹਾਂ,
ਅੱਜ ਜੋ ਕੰਮ ਰਾਗੀ ਢਾਡੀ ਕਰ ਰਹੇ ਨੇ, ਚਲੋ ਦੁਨੀਆ ਉਹ ਚੀਜ਼ ਨੂੰ
ਹਾਂਜੀ
ਉਹ ਤਾਂ ਸਿਰਫ ਜ਼ਬਾਨੋਂ ਜ਼ਬਾਨੋਂ ਜ਼ਬਾਨੀ ਕਰਦੇ ਆ।
ਨਹੀਂ ਸਮਝਦੀ, ਜ਼ਬਾਨੋਂ ਜ਼ਬਾਨੀ ਕਰ ਰਹੇ, ਸਿਖਾ ਰਹੇ।
ਜਿਹੜਾ ਸਾਡੇ ਇਹ ਬੇਲੀ ਆਉਂਦੇ ਸੀ, ਇਹ ਕਲਮ ਤੋਂ ਆਉਂਦੇ ਹੁੰਦੇ ਸੀਗੇ, ਇਹ ਕਲਮ ਤੋਂ ਆਉਂਦੇ ਸੀ।
ਹਾਂਜੀ,
ਉਸ ਦਾ ਫਿਰ ਮੈਂ ਸਾਰਾ ਕੁਝ ਕਰਕੇ, ਕੁਛ ਹਰਿਦੁਆਰ ਤੋਂ ਜਾ ਕੇ, ਕੁਛ ਬਜ਼ੁਰਗਾਂ ਤੋਂ ਪੁੱਛ ਪੁੱਛ ਕੇ ਮੈਂ ਆਪਦੀ ਪੁਸਤਕ ਲਿਖੀ ਹੈ, ਸਾਡਾ ਰਿਕਾਰਡ ਲਿਖਿਆ ਵੀ ਸਾਢੇ ਅੱਠ ਸੌ ਸਾਲ ਪੁਰਾਣਾ ਰਿਕਾਰਡ ਮੈਂ ਉਹਨਾਂ ਸਰਕਾਰ।
ਹੂੰ ਤੁਸੀਂ ਕਹਿੰਦੇ ਲਿਖਦੇ ਵੀ ਹੈਗੇ ਹੋ, ਲਿਖਾਰੀ ਵੀ ਹੋ?
ਹਾਂਜੀ, ਥੋੜਾ ਮੋਟਾ ਲਿਖ ਲਈਦਾ ਹੈ।
ਕਿਤਾਬਾਂ ਕਹਿੰਦੇ ਉਹ ਕੋਈ ਕਿਤਾਬ ਵੀ ਆਉਣ ਵਾਲੀ ਹੈ?
ਹਾਂ, ਕਿਤਾਬਾਂ ਇੱਕ ਦੋ ਦੇ ਦੇ ਰੱਖੀਆਂ, ਜਦੋਂ ਲਾਂਚ ਹੋਣਗੀਆਂ ਤੇ ਚਲੋ ਆਪਾਂ ਅੱਗੇ ਪਹੁੰਚਾਵਾਂ ਕਰਾਂਗੇ ਅੱਗੇ।
ਕਰ ਲਾਂਗੇ, ਕਰ ਲਾਂਗੇ, ਠੀਕ ਹੈ, ਚਾਹੀਦਾ ਵੀ।
ਬਾਕੀ ਸਾਨੂੰ ਲੋਕਾਂ ਨੂੰ ਜ਼ਿਮੀਂਦਾਰਾ ਕਰਕੇ ਟਾਈਮ ਬਹੁਤ ਘੱਟ ਮਿਲਦਾ ਜੀ।
ਜੇ ਆਪਣਾ ਕੋਈ ਲਿਖਿਆ ਕਿਸੇ ਨੂੰ ਕੋਈ ਦੇਣਾ ਹੋਵੇ ਜਾਂ ਕੁਛ ਹੋਵੇ ਅੱਜ ਗੱਲਬਾਤ,
ਹਾਂ ਹਾਂ ਜੀ, ਦੇ ਦਿਆਂਗੇ ਜੀ ਆਪਾਂ।
ਜੇ ਤੁਹਾਡਾ ਨੰਬਰ ਆਪਾਂ ਦੇ ਦਈਏ ਤਾਂ?
ਹਾਂ ਹਾਂ, ਨੰਬਰ ਦੇ ਦਿਓ।
ਆਪਣਾ ਇੱਕ ਵਾਰੀ ਨੰਬਰ ਬੋਲ ਦਿਓ ਜੀ।
ਨੰਬਰ ਮੇਰਾ ਜੀ ਹੈ ਨੜਿਨਵੇਂ ਨੌ ਸੌ ਇੱਕੀ ਜ਼ੀਰੋ ਤਿਹੱਤਰ ਇਕਾਨਵੇਂ।
ਹਾਂਜੀ। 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 ਇੱਕ ਵਾਰੀ ਫੇਰ ਦੁਹਰਾ ਦਿਓ।
ਹਿੰਦੀ 'ਚ ਦੁਹਰਾ ਦਿੰਦਾ ਮੈਂ ਤੁਹਾਨੂੰ।
ਆਉਣ ਦਿਓ ਜੀ, ਠੀਕ ਹੈ ਜੀ।
ਨੜਿਨਵੇਂ ਨੌ ਜੇ ਆਪਾਂ ਤੇ ਪੰਜਾਬੀ 'ਚ ਕਹਿ ਦਿੱਤਾ ਤੇ ਹਾਂ ਚਲੋ ਕਹਿ ਦਿੰਦੇ ਟ੍ਰਿਪਲ ਨਾਈਨ two one zero seven three nine one.
ਪੰਜਾਬੀ ਚ ਕਹਿ ਤਾ, ਹਾਂਜੀ, ਕੋਈ ਨਾ, ਜਿਵੇਂ ਮਰਜ਼ੀ ਵੀ ਆ, ਹਾਂਜੀ। ਹਾਂ ਹਾਂਜੀ। ਹਾਂਜੀ।
ਇਹ ਹਾਂ, ਅੰਗਰੇਜ਼ੀ 'ਚ ਮੇਰਾ ਨੰਬਰ ਹੈ।
ਅੰਗਰੇਜ਼ੀ ਚ ਵੀ ਠੀਕ ਆ। ਹਾਂਜੀ।
तो बाकी हिंदी में कहते निन्यानवे नौ सौ इक्कीस जीरो तिहत्तर इक्यानवे।
ਹੂੰ, ਠੀਕ ਆ ਜੀ।
ਇਹ ਮੇਰਾ ਪਰਸਨਲ ਨੰਬਰ ਹੈ, ਇੱਕੋ ਹੀ ਨੰਬਰ ਹੈ, ਜ਼ਿਆਦਾ ਲੰਮਾ ਚੌੜਾ ਕੋਈ ਕੰਮ ਨਹੀਂਗਾ।
ਹਾਂਜੀ। ਹੂੰ
ਜੇ ਕਿਸੇ ਸੱਜਣ ਵੀਰ ਨੂੰ ਕੋਈ ਚੀਜ਼ ਆਈਟਮ ਚਾਹੀਦੀ ਹੈ, ਕਿਸੇ ਤਰ੍ਹਾਂ ਦੀ ਕੋਈ ਲੋਕ ਤੱਤ ਹੈ ਜਾਂ ਹੋਰ ਕੋਈ ਹੈ ਜਾਂ ਪੰਜਾਬੀ ਬੋਲੀਆਂ ਹੈ ਜਾਂ ਕੋਈ ਸ਼ਾਇਰ ਹੈ, ਕੋਈ ਚੀਜ਼ ਤੇ ਆਧਾਰਿਤ ਹੋਣਾ ਚਾਹੀਦਾ ਹੈ, ਹਾਂ, ਤੇ ਉਹ ਫਿਰ ਆਪਾਂ ਦੇ ਸਕਦੇ ਹਾਂ।
ਹਾਂਜੀ। ਠੀਕ ਆ ਜੀ। ਹੋਣਾ ਚਾਹੀਦਾ, ਹਾਂਜੀ,
ਇੱਕ ਤੁਸੀਂ ਗੱਲ ਦੱਸ ਰਹੇ।
ਦੇ ਸਕਦੇ ਬਾਤ ਹੁਣ ਆਪਣੇ ਜਾਣ ਚ ਆਪਾਂ ਫਿਰ ਹੁਣ ਵੀਡੀਓ ਵੀ ਖਤਮ ਕਰੀਏ, ਬਹੁਤ ਵੱਡੀ ਹੋ ਰਹੀ ਹੈ ਆਪਣੀ।
ਹਾਂ ਚਲੋ ਜੀ, ਠੀਕ ਹੈ, ਠੀਕ ਹੈ, ਧੰਨਵਾਦ ਬਹੁਤ ਬਹੁਤ, ਸਤਿ ਸ੍ਰੀ।
ਹਾਂਜੀ। ਹਾਂਜੀ। ਤੇ ਥੋੜੇ ਦੋ ਗੱਲਾਂ ਹੋਰ ਸਾਂਝੀਆਂ ਕਰਨਾ ਚਾਹੁੰਦੇ ਹੋ ਕਿ ਵੀ ਨਵੀਂ ਪੀੜ੍ਹੀ ਨੂੰ ਕੁਛ ਸੇਧ ਦੇਣ ਵਾਸਤੇ?
ਲੰਮੀ ਪੀੜ੍ਹੀ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਭ ਤੋਂ ਵੱਡੀ ਗੱਲ ਤਾਂ ਨਸ਼ੇ ਤੋਂ ਰਹਿਤ ਰਹੋ।
ਬਿਲਕੁਲ ਜੀ, ਹਾਂਜੀ। ਜਿਵੇਂ ਤੁਸੀਂ ਜ਼ਿੰਦਗੀ ਪੂਰੀ ਬਿਤਾਤੀ।
ਅਸੀਂ ਜਦੋਂ ਜ਼ਿੰਦਗੀ ਸਾਰੀ ਬਿਤਾਤੀ ਸਾਨੂੰ ਕੁਝ ਨਹੀਂ ਹੋਇਆ, ਅਸੀਂ ਹੱਟੇ ਕੱਟੇ ਹੈਗੇ ਹਾਂ।
ਹਾਂਜੀ। ਬਿਲਕੁਲ।
ਜਵਾਨੀ ਦੇ ਵਿੱਚ ਨੱਬੇ ਕੇਜੀ weight ਸੀ ਮੇਰਾ, ਰੱਸਾ ਕਸੀ ਟੀਮ ਦਾ ਸਦੱਸਿਆ ਸੀਗਾ ਮੈਂ, ਜ਼ਿਮੀਂਦਾਰਾ ਵੀ ਸੰਭਾਲਦਾ ਸੀਗਾ।
ਹਾਂਜੀ। ਠੀਕ ਆ ਜੀ। ਦੇਖਣ ਨੂੰ ਲੱਗਦਾ ਜੀ ਵੀ ਹੈਗੇ ਹੋਵੋਗੇ ਤੁਸੀਂ।
ਹਾਂ, ਤੇ ਹੁਣ ਮੇਰੀ ਸਤਾਹਠ ਸਾਲ ਉਮਰ ਹੋ ਗਈ ਤੇ ਹਜੇ ਵੀ ਜਿਹੜੇ ਜਵਾਨ ਆ ਉਹਨਾਂ ਦਾ ਅਸੀਂ ਮੁਕਾਬਲਾ ਕਰ ਸਕਦੇ ਹਾਂ।
ਹਾਂਜੀ। ਓਕੇ ਜੀ। ਕਰ ਸਕਦੇ ਹਾਂ, ਹਾਂਜੀ।
ਤੇ ਇੱਕ ਤਾਂ ਨਸ਼ੇ ਤੋਂ ਰਹਿਤ ਰਹੋ, ਇੱਕ ਪਿਆਰ ਭਾਵਨਾ ਬਣਾ ਕੇ ਰੱਖੋ ਆਪਣੇ ਆਪਣੇ ਸਾਰੇ ਦੇ ਵਿੱਚ।
ਹਾਂਜੀ। ਬਿਲਕੁਲ, ਆਪਣੇ ਵਿੱਚ, ਸਾਰੇ ਵਿੱਚ।
ਜਿੰਨਾ ਅਸੀਂ ਪਿਆਰ ਭਾਵਨਾ ਬਣਾ ਕੇ ਰੱਖਾਂਗੇ ਓਨਾ ਸਾਡਾ ਲਹਿਜਾ ਲੰਮਾ ਹੁੰਦਾ ਰਹੂਗਾ।
ਬਿਲਕੁਲ ਜੀ।
ਜੇ ਅਸੀਂ ਇੱਕ ਦੂਜੇ ਦੇ ਵਿੱਚ ਈਰਖਾ ਲੈ ਕੇ ਚੱਲਾਂਗੇ ਤੇ ਉਹਦੇ ਵਿੱਚ ਕੁਛ ਨਹੀਂ ਖੱਟੀ ਦਾ ਵੱਟੀ ਦਾ, ਹੈਂ, ਉਹਦਾ ਜਦੋਂ ਐਂਡ ਹੋਣਾ ਉਹ ਮਾੜੇ 'ਚ ਹੀ ਹੋਣਾ, ਮਾੜੇ 'ਚ ਹੋਣਾ।
ਹਾਂ, ਠੀਕ ਆ ਜੀ। ਮਾੜੇ ਚ ਹੋਣਾ। ਹਾਂਜੀ।
ਸਾਡਾ ਕਹਿਣ ਦਾ ਭਾਵ ਤੇ ਇਹੀ ਹੈ। ਬਾਕੀ ਤੁਸੀਂ ਚਲੋ ਆਪ ਜਾਣੀ ਜਾਣੋ, ਜੇ ਕੋਈ ਗੁਸਤਾਖੀ ਹੈ ਤਾਂ ਮਾਫ ਕਰਨਾ।
ਹਾਂ, ਚਲੋ ਵੀਰ ਜੀ, ਬਹੁਤ ਬਹੁਤ।